ਸੁੱਕੇ ਝੋਨੇ ਤੁਸੀਂ ਦੇਖ ਲਓ, ਇਹ ਨਾ ਕੋਈ ਸਰਕਾਰ ਹੀ ਨਹੀਂ ਗੌਰ ਕਰਦੀ ਗੀ। ਇਹ ਤਾਂ ਵੋਟਾਂ ਲੈਣ ਮੌਕੇ ਬਾਪੂ ਕਹਿੰਦੇ, ਊਂ ਮੁੜ ਕੇ ਨਹੀਂ ਕਹਿੰਦੇ ਗੇ।
ਅੱਛਾ, ਮੁੜ ਕੇ ਨਹੀਂ?
ਮੁੜ ਕੇ ਨਹੀਂ ਕਹਿੰਦੇ, ਮੁੜ ਕੇ ਤਾਂ ਤਾਇਆ ਵੀ ਨਹੀਂ ਕਹਿੰਦੇ ਗੇ।
ਕਿੰਨੇ ਦਿਨ ਹੋ ਗਏ ਝੋਨਾ ਲੈ ਕੇ ਆਏ ਨੂੰ?
4 ਦਿਨ ਹੋ ਗਏ ਜੀ।
4 ਦਿਨ ਹੋ ਗਏ। ਕਿੱਦਾਂ ਦਾ ਹਾਲਾਤ ਹੈਗਾ ਮੰਡੀ ਦਾ ਕੋਈ?
ਹਾਲਾਤ ਕਾਹਦੇ ਆ ਜੀ? ਬੁਕਚਰ ਭਾਲਦੇ 17 18, ਸੁੱਕੇ ਝੋਨੇ ਆ, ਬੁਕਚਰ ਘੱਟ ਤੋਂ ਘੱਟ 20 ਤਾਂ ਹੋਵੇ।
ਕੀ ਲੱਗਦਾ ਨਿਕਲੂਗਾ ਵਾਊਚਰ ਇਹ?
ਬੁਕਚਰ ਇਹ ਕਢਾਉਂਦੇ ਆ ਜੀ, ਆ ਖਲਾਰ ਖਲਾਰ ਕੇ 17 18 ਬੁਕਚਰ ਭਾਲਦੇ ਆ।
ਅੱਛਾ।
ਤੇ 17 ਦਾ ਫਿਰ ਸਾਰੇ ਪਿੰਡ 'ਚ ਹੀ ਖਿਲਾਰਨਾ ਪਊ ਝੋਨਾ।
ਤਾਂ ਕਿਤੇ ਇੱਥੇ ਅੱਜ ਫਿਰ ਕਿਸਾਨ ਮੰਡੀਆਂ 'ਚ ਰੁਲਦਾ ਪਿਆ।
ਤੇ ਰੁਲੀ ਜਾਂਦੇ ਜਾਂ ਤੁਸੀਂ ਹਾਲ ਦੇਖ ਲਓ ਕੀ ਹੋਈ ਜਾਂਦਾ। 4-4 ਦਿਨ, 5-5 ਦਿਨ ਹੋ ਗਏ ਮੰਡੀਆਂ 'ਚ ਬੈਠਿਆਂ ਨੂੰ।
ਤਲਾਈ ਹਜੇ ਸ਼ੁਰੂ ਨਹੀਂ ਹੋਈ?
ਨਹੀਂ ਜੀ, ਕੋਈ ਐਵੇਂ ਕੀ ਕਹਿਣਾ, ਕਿਸੇ ਦੇ 10 ਗੱਟੇ ਤੋਲਤੇ ਜਾਂ 15 ਤੋਲਤੇ, ਕੋਈ।
ਬਾਰਦਾਨਾ ਚੱਕਿਆ ਜਾਵੇ ਤਾਂ ਸਾਡਾ ਝੋਨਾ ਲਵੇ। ਅਸੀਂ ਹੁਣ ਤਿੰਨ ਟਰਾਲੀਆਂ ਲਾ ਕੇ ਗਏ, ਦੂਜਾ ਲੱਦ ਕੇ ਘਰੇ ਕਿੱਲੇ ਦੀ ਖੜੇ ਆ।
ਅੱਛਾ, ਅੱਧਾ ਘਰੇ ਲੈ ਆ ਕੇ।
ਇੱਥੇ ਕੀ ਕਰੀਏ ਹੁਣ, ਜੋ ਬਾ ਥਾਂ ਹੀ ਨਹੀਂ। ਪਾਣੀ ਦਾ ਬੰਦੋਬਸਤ ਜ਼ਰੂਰ ਕਰਨਾ, ਤੱਤਾ ਪਾਣੀ ਪੀ ਜਾਂਦੇ ਅਸੀਂ, ਜਾ ਕੇ ਵੇਖ ਲਓ।
ਪਾਣੀ ਪੀਣ ਦਾ ਪ੍ਰਬੰਧ?
ਹਾਂ, ਪ੍ਰਬੰਧ ਤਾਂ ਹੈਗਾ, ਤੱਤਾ ਪਾਣੀ, ਹਾਂ, ਬਰਫ਼ ਚਾਹੀਦੀ ਹੈ।
ਪਾਣੀ ਠੰਡਾ ਨਹੀਂ ਹੈਗਾ।
ਹਾਂ ਹਾਂ।
ਹਾਂ, ਜੇ ਜ਼ਿਆਦਾ ਸਾਨੂੰ ਆਹ ਦਿੱਕਤ ਜਿਹੜੇ ਆ ਛਾਣਨ ਵਾਲੇ ਨਿੱਕੇ ਨਿੱਕੇ ਜਵਾਕ, ਇਹ ਨਹੀਂ ਮੰਡੀ 'ਚ ਹੋਣੇ ਚਾਹੀਦੇ। ਤੜਕੇ ਤੜਕੇ ਸਦੇਹੀ ਆ ਜਾਂਦੇ, ਭਰ ਭਰ ਝੋਲੀਆਂ ਲੈ।
ਸਰਕਾਰੀ ਪ੍ਰਸ਼ਾਸਨ ਆਉਂਦਾ ਦੇਖਿਆ?
ਨਹੀਂ, ਕੋਈ ਆਇਆ ਨਹੀਂ, ਅਸੀਂ ਤਾਂ ਨਹੀਂ ਵੇਖਿਆ ਇਹਨੂੰ। ਸਾਨੂੰ ਤਾਂ ਅੰਦਰ ਨੂੰ ਨਾ ਕੋਈ। ਹਾਂ, ਬਾਕੀ ਜਿਹੜੇ ਬੰਦੇ ਪਹਿਲਾਂ ਦੇ ਬੈਠੇ, ਉਹਨਾਂ ਨੂੰ ਪਤਾ ਵੀ ਆਉਂਦਾ ਕੋਈ ਕਿ ਨਹੀਂ ਆਉਂਦਾ। ਸਾਡੇ ਹੁਣ ਤਾਂ ਨਹੀਂ ਕੋਈ ਆਇਆ।
20-20 ਦਿਨ, 15 ਦਿਨ ਹੋ ਗਏ ਇੱਥੇ ਆਏ ਨੂੰ, ਇਹ ਤਾਂ 10-10 ਹਜ਼ਾਰ ਖਾਈ ਬੈਠੇ ਆ, ਅਸੀਂ ਕੀ ਬਚਾਵਾਂਗੇ?
ਚੋਰੀ ਵੀ ਕਹਿੰਦੇ ਹੁੰਦਾ ਹੈ, ਕਈ ਮੰਡੀਆਂ ਦੇ ਵਿੱਚ ਦੇਖਿਆ ਕਿ ਕਹਿੰਦੇ ਚੋਰ ਚੋਰੀ ਕਰ ਕਰਕੇ ਲੈ ਕੇ ਜਾਂਦੇ ਆ।
ਹੈਗੇ ਆ ਚੋਰ ਵੀ, ਆਪਦਾ ਜਿਵੇਂ ਮਨ ਚੱਲੀ ਜਾਂਦਾ ਉਵੇਂ ਚਲਾਈ ਜਾਂਦੇ ਆ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven india tv ਦੇ ਨਾਲ। ਇਸ ਵਕਤ ਅਸੀਂ ਬਾਘਾ ਪੁਰਾਣਾ ਦੀ ਦਾਣਾ ਮੰਡੀ ਦੇ ਵਿੱਚ ਪਹੁੰਚੇ ਹਾਂ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਝੋਨੇ ਦਾ ਸੀਜ਼ਨ ਆ ਗਿਆ ਤੇ ਮੰਡੀਆਂ ਜਿਹੜੀਆਂ ਹੈਗੀਆਂ ਇਹ ਝੋਨੇ ਦੇ ਨਾਲ ਭਰ ਚੁੱਕੀਆਂ। ਕਿਸਾਨ ਵੀ ਹੈਗੇ ਆ, ਮੰਡੀ ਦਾ ਹਾਲ ਚਾਲ ਪੁੱਛਦੇ ਆ ਕਿ ਤਲਾਈ ਸ਼ੁਰੂ ਹੋ ਗਈ, ਕਿੰਨਾ ਵਾਊਚਰ ਜਿਹੜਾ ਹੈਗਾ ਕਿਸਾਨਾਂ ਨੂੰ ਮਿਲਦਾ ਪਿਆ ਹੈਗਾ, ਸਾਰੀ ਗੱਲਬਾਤ ਕਰਦੇ ਆ। ਹਾਂਜੀ ਅੰਕਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਹੜੇ ਪਿੰਡ ਤੋਂ ਆਏ ਆ ਜੀ?
ਵੱਡੇ ਘਰ ਤੋਂ।
ਕਿੰਨੇ ਦਿਨ ਹੋ ਗਏ ਝੋਨਾ ਲੈ ਕੇ ਆਏ ਨੂੰ?
4 ਦਿਨ ਹੋ ਗਏ ਜੀ।
4 ਦਿਨ ਹੋ ਗਏ। ਕਿੱਦਾਂ ਦਾ ਹਾਲਾਤ ਹੈਗਾ ਮੰਡੀ ਦਾ ਕੋਈ?
ਹਾਲਾਤ ਕਾਹਦੇ ਆ ਜੀ? ਬੁਕਚਰ ਭਾਲਦੇ 17 18, ਸੁੱਕੇ ਝੋਨੇ ਆ, ਬੁਕਚਰ ਘੱਟ ਤੋਂ ਘੱਟ 20 ਤਾਂ ਹੋਵੇ। ਸੁੱਕੇ ਝੋਨੇ ਤੁਸੀਂ ਦੇਖ ਲਓ, ਇਹ ਨਾ ਕੋਈ ਸਰਕਾਰ ਹੀ ਨਹੀਂ ਗੌਰ ਕਰਦੀ ਗੀ। ਇਹ ਤਾਂ ਵੋਟਾਂ ਲੈਣ ਮੌਕੇ ਬਾਪੂ ਕਹਿੰਦੇ, ਊਂ ਮੁੜ ਕੇ ਨਹੀਂ ਕਹਿੰਦੇ ਗੇ।
ਅੱਛਾ, ਮੁੜ ਕੇ ਨਹੀਂ?
ਮੁੜ ਕੇ ਨਹੀਂ ਕਹਿੰਦੇ, ਮੁੜ ਕੇ ਤਾਂ ਤਾਇਆ ਵੀ ਨਹੀਂ ਕਹਿੰਦੇ ਗੇ। ਇਹਨਾਂ ਦੇ ਬਹੁਤ ਪਰੇਸ਼ਾਨ ਆ ਇਹ ਲੋਕ, ਬਹੁਤ
ਤਾਂ ਧੁੱਪ ਇੰਨੀ ਕਰੜੀ ਆ, ਝੋਨੇ ਪਹਿਲਾਂ ਹੀ
ਝੋਨੇ ਜਮਾਂ ਪਹਿਲਾਂ ਹੀ ਸੜੇ ਪਏ ਆ, ਇੱਕ 10-10 ਗੱਟੇ ਘਟੇ ਹੀ ਜਾਂਦੇ, ਲੋਕ ਕੀ ਕਰਨਗੇ?
ਕੀ ਲੱਗਦਾ ਨਿਕਲੂਗਾ ਵਾਊਚਰ ਇਹ?
ਬੁਕਚਰ ਇਹ ਕਢਾਉਂਦੇ ਆ ਜੀ, ਆ ਖਲਾਰ ਖਲਾਰ ਕੇ 17 18 ਬੁਕਚਰ ਭਾਲਦੇ ਆ।
ਅੱਛਾ।
ਤੇ 17 ਦਾ ਫਿਰ ਸਾਰੇ ਪਿੰਡ 'ਚ ਹੀ ਖਿਲਾਰਨਾ ਪਊ ਝੋਨਾ, ਫੇਰ ਬੁਕਚਰ ਆਊਗਾ।
ਕਿਤੇ ਨਾ ਕਿਤੇ ਇੱਥੇ ਅੱਜ ਫਿਰ ਕਿਸਾਨ ਮੰਡੀਆਂ 'ਚ ਰੁਲਦਾ ਪਿਆ।
ਤੇ ਰੁਲੀ ਜਾਂਦੇ ਜਾਂ ਤੁਸੀਂ ਹਾਲ ਦੇਖ ਲਓ ਕੀ ਹੋਈ ਜਾਂਦਾ। 4-4 ਦਿਨ, 5-5 ਦਿਨ ਹੋ ਗਏ ਮੰਡੀਆਂ 'ਚ ਬੈਠਿਆਂ ਨੂੰ, ਸੁੱਕੇ ਝੋਨੇ ਆ।
ਤਲਾਈ ਹਜੇ ਸ਼ੁਰੂ ਨਹੀਂ ਹੋਈ?
ਨਹੀਂ ਜੀ, ਕੋਈ ਐਵੇਂ ਕੀ ਕਹਿਣਾ, ਕਿਸੇ ਦੇ 10 ਗੱਟੇ ਤੋਲਤੇ ਜਾਂ 15 ਤੋਲਤੇ, ਕੋਈ
ਕਿਤੇ ਨਾ ਕਿਤੇ ਲੇਬਰ ਦਾ ਵੀ ਕੋਈ ਨਾ ਕੋਈ ਨੁਕਸਾਨ ਹੁੰਦਾ ਹੋਣਾ। ਤੁਸੀਂ ਇੱਥੇ ਸਾਰੇ ਮੰਡੀ ਦੇ ਵਿੱਚ ਕੰਮ ਕਰਦੇ ਹੋ?
हाँ, काम कर रहा हूँ।
ਕੰਮ ਕਰਦੇ ਹੋ ਇੱਥੇ। ਕਿੰਨੇ ਦਿਨ ਹੋ ਗਏ ਇੱਥੇ ਕਿਸਾਨਾਂ ਨੂੰ?
15 रोज हुआ।
ਕੋਈ ਤਲਾਈ ਹੁੰਦੀ ਆ?
तलाई। तलाई।
ਚੱਕਦੇ ਆ ਕੁਛ?
हाँ।
ਹੁੰਦੀ ਹੈਗੇ?
हाँ।
ਜੀ, ਕਿਤੇ ਨਾ ਕਿਤੇ ਜਿਹੜਾ ਹੈਗਾ ਗੱਲਬਾਤ ਕਰਦੇ ਆ, ਹੋਰ ਵੀ ਕਿਸਾਨ ਹੈਗੇ ਆ, ਗੱਲਬਾਤ ਕਰਦੇ ਆ। ਕਹਿੰਦੇ ਮੰਡੀਆਂ ਦੇ ਵਿੱਚ ਝੋਨਾ ਜਿਹੜਾ ਹੈਗਾ ਉਵੇਂ ਹੀ ਪਿਆ, ਵਾਊਚਰ ਭਾਲਦੇ ਆ। ਸਰਕਾਰ 17 ਵਾਊਚਰ ਭਾਲਦੀ ਆ, ਪਰ ਵਾਊਚਰ ਜਿਹੜਾ 17 ਨਹੀਂ ਨਿਕਲਦਾ, ਝੋਨੇ ਬਿਲਕੁਲ ਸੁੱਕੇ ਪਏ। ਹਾਂਜੀ ਅੰਕਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਆ ਤੁਸੀਂ?
ਵੇਖੇ ਤੋਂ।
ਕਿੰਨੇ ਦਿਨ ਹੋ ਗਏ ਝੋਨਾ ਲੈ ਕੇ ਆਏ ਨੂੰ?
ਨਹੀਂ, ਅੱਜ ਹੀ ਲੈ ਕੇ।
ਅੱਜ ਹੀ ਲੈ ਕੇ ਆਏ ਹੋ। ਜਿੱਦਾਂ ਕਿਸਾਨਾਂ ਨੇ ਗੱਲ ਕੀਤੀ ਆ ਕਿ ਸਰਕਾਰ ਵਾਊਚਰ 17 ਭਾਲਦੀ ਆ, ਕਿ ਨਿਕਲੂਗਾ ਵਾਊਚਰ ਇੱਥੋਂ 17?
ਹਾਂ, ਐ ਥੋੜਾ ਜਿਹਾ ਔਖਾ ਹੋ ਜਾਂਦਾ, ਚਲ 20 ਕੁ ਤੱਕ ਭਰਨਾ ਚਾਹੀਦਾ ਜੀ।
ਹਾਂ, ਝੋਨਾ ਕਿੰਨਾ ਕੁ ਸੁੱਕਿਆ ਪਿਆ ਹੈਗਾ ਜੇ
ਝੋਨਾ ਤਾਂ ਹੁਣ ਆਹ ਥੋੜੇ ਸਮਝ ਲਓ ਵੀ ਸੁੱਕੇ ਹੀ ਪਏ ਆ ਜੀ ਹੁਣ ਤੇ ਕਿੰਨਾ ਹੁਣ ਤੇਰੀ ਕੋਈ 26 27 ਤਰੀਕ ਹੋ ਗਈ, 27 ਅਕਤੂਬਰ ਜਾਵੜੀ, ਫਿਰ ਇਹਨੂੰ ਵੱਢੂ ਕਦੋਂ ਗਾਂਹ ਦਾ ਇਦੋਂ ਵੀ ਜ਼ਿਆਦਾ ਠੰਡ ਆਈ ਜਾਣੀ। ਮੌਸਮ ਥੋੜਾ ਜਿਹਾ ਬੱਦਲਵਾਈ ਦਾ ਹੋ ਜਾਊਗਾ, ਫਿਰ ਜਮਾਂ ਹੀ ਨਮੀ ਨਹੀਂ ਜਾਣੀ।
ਕਿਤੇ ਨਾ ਕਿਤੇ ਜਦੋਂ ਆ ਸਮਾਂ ਆ ਜਾਂਦਾ ਸੀ ਤਾਂ ਮੰਡੀਆਂ ਅੱਧੀਆਂ ਖਾਲੀ ਹੋ ਜਾਂਦੀਆਂ ਸੀ, ਪਰ ਮੈਨੂੰ ਲੱਗਦਾ ਵੀ ਹਾਲੇ ਤੱਕ ਤਲਾਈ ਵੀ ਨਹੀਂ ਸ਼ੁਰੂ ਹੋਈ ਮੈਨੂੰ ਲੱਗਦਾ।
ਹਾਂਜੀ, ਘੱਟ ਹੋਈ ਹੈ ਜੀ, ਹੋਈ ਤਾਂ ਹੈ ਪਰ ਘੱਟ ਹੋਈ ਆ, ਯਾਨੀ 20 ਕੁ ਤਾਈਂ ਚੱਕੀ ਜਾਣ ਤਾਂ ਫਿਰ।
ਮਤਲਬ ਕਿ ਕਿਸਾਨ ਮੰਡੀਆਂ 'ਚ ਰੁਲਦੇ ਪਏ ਆ।
ਹਾਂਜੀ, ਹਾਲੇ ਤਾਂ ਇਸ ਤਰ੍ਹਾਂ ਹੀ ਆ, ਜੇ 20 ਕੁ ਮੁਕਚਰ ਹੋਵੇ ਤਾਂ ਫਿਰ ਥੋੜਾ ਜਿਹਾ ਕਹਾਣੀ ਸੈੱਟ ਹੋ ਜਾਊ।
ਉਹ ਦੇਖੋ ਜੀ, ਖਿਲ ਪਿਆ ਹੋਵੇ, ਚੁੱਕਣ ਵਾਲਾ ਹੈ ਨਹੀਂਗਾ।
ਹੋਰ ਵੀ ਕਿਸਾਨ ਹੈਗੇ। ਕਿਵੇਂ?
ਉਹ ਵੇਖੋ ਜੀ ਕਿੰਨਾ ਪਿੜ 'ਚ ਮਾਲ ਪਿਆ ਗਾ, ਕੋਈ ਗੱਡੀ ਵਾਲਾ ਕੋਈ ਨਹੀਂ ਆਉਂਦਾ ਪਿਆ।
ਤੁਸੀਂ ਇੱਥੇ ਲੇਬਰ ਦਾ ਕੰਮ ਕਰਦੇ ਹੋ?
ਹਾਂਜੀ, ਅਸੀਂ ਲੇਬਰ ਦਾ।
ਮੈਨੂੰ ਲੱਗਦਾ ਵੀ ਤੁਹਾਨੂੰ ਵੀ ਬੜੀਆਂ ਮੁਸ਼ਕਲਾਂ ਆਉਂਦੀਆਂ ਹੋਣਗੀਆਂ।
ਜੇ ਹੁਣ ਗਿੱਲਾ ਆ ਜਾਂਦਾ ਮੁਕਸਰ, ਗਿੱਲਾ ਮੁਕਸਰ ਨਹੀਂ ਆਉਂਦਾ ਜੀ, ਫਿਰ 20 ਤਾਂ ਲੈਣਾ ਚਾਹੀਦਾ ਜੀ ਉਹਨਾਂ ਨੂੰ।
ਵੀ ਲੈਣਾ ਚਾਹੀਦਾ।
ਹਾਂ ਜੀ।
ਕਿਤੇ ਨਾ ਕਿਤੇ ਲੱਗਦਾ ਵੀ ਹੋਰ ਵੀ ਕਿਸਾਨ ਜਿਵੇਂ ਝੋਨੇ ਲਈ ਆਉਂਦੇ, ਮੰਡੀ ਖਾਲੀ ਹੋਣੀ ਚਾਹੀਦੀ।
ਹੁਣ ਐ ਜੀ ਖਿਲਾਰਦੇ ਆ ਅਸੀਂ ਮਾੜਾ ਮੋਟਾ ਜੀ।
ਸਾਨੂੰ ਤਾਂ 10 20 20 ਦਿਨ, 15 ਦਿਨ ਹੋ ਗਏ ਇੱਥੇ ਆਏ ਨੂੰ, ਇਹ ਤਾਂ 10-10 ਹਜ਼ਾਰ ਖਾਈ ਬੈਠੇ ਆ, ਅਸੀਂ ਕੀ ਬਚਾਵਾਂਗੇ?
ਚੋਰੀ ਵੀ ਕਹਿੰਦੇ ਹੁੰਦਾ ਹੈ, ਕਈ ਮੰਡੀਆਂ ਦੇ ਵਿੱਚ ਦੇਖਿਆ ਕਿ ਕਹਿੰਦੇ ਚੋਰ ਚੋਰੀ ਕਰ ਕਰਕੇ ਲੈ ਕੇ ਜਾਂਦੇ ਆ।
ਹੈਗੇ ਆ ਚੋਰ ਵੀ, ਆਪਦਾ ਜਿਵੇਂ ਮਨ ਚੱਲੀ ਜਾਂਦਾ ਉਵੇਂ ਚਲਾਈ ਜਾਂਦੇ ਆ।
ਰੱਖਦੇ ਨਹੀਂ ਜੇ ਕੋਈ ਰੱਖਣ ਵੀ।
ਬੰਦਾ ਉਹ ਮਿਹਨਤ ਕਰੀ ਜਾਂਦਾ, ਚੋਰ ਵਾਲਾ ਚੋਰ ਆਪਦਾ ਕੰਮ ਕਰੀ ਜਾਂਦਾ, ਮਿਹਨਤ ਵਾਲਾ ਮਿਹਨਤ ਆਪਦਾ ਕਰੀ ਜਾਂਦਾ।
ਰਾਤਾਂ ਨੂੰ ਰਹਿਣਾ ਬਹੁਤ ਮੁਸ਼ਕਲ ਹੋ ਜਾਂਦਾ, ਰਾਤ ਨੂੰ ਰਹਿਣਾ ਮੰਡੀਆਂ ਦੇ ਵਿੱਚ ਬਹੁਤ ਮੁਸ਼ਕਲ।
ਕਹਿੰਦੇ ਹਨੇਰੇ ਸਵੇਰ ਹਨੇਰੇ ਉੱਠ ਕੇ ਜਿਹੜਾ ਹੈਗਾ, ਕਈ ਲੇਡੀਜ਼ ਵੀ ਹੈਗੀਆਂ, ਬੱਚਿਆਂ ਨੂੰ ਨਾਲ ਲੈ ਲੈ
ਹਾਂਜੀ, ਬੱਚਿਆਂ ਨੂੰ ਨਾਲ ਲੈ ਕੇ ਝੋਨੇ ਚੁੱਕਦੀਆਂ, ਹਾਂਜੀ।
ਚੌਕੀਦਾਰ ਦਾ ਵੀ ਹੱਲ ਕਰੋ ਜੀ, ਮੰਡੀ 'ਚ ਹੋਣਾ ਚਾਹੀਦਾ ਜੀ।
ਹੈ ਨਹੀਂ ਗੇ ਇੱਥੇ ਚੌਕੀਦਾਰ?
ਜੀ, ਰਹਿੰਦਾ ਹੀ ਨਹੀਂ ਇੱਥੇ, ਰਾਤ ਨੂੰ ਗੱਟੇ ਕਿਵੇਂ ਚੱਕੇ ਜਾਂਦੇ ਹੋਣ ਤਾਂ ਜੀ ਫਿਰ।
ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਲੇਬਰ ਦਾ ਕੰਮ ਕਰਦੇ ਨੂੰ?
ਸਾਨੂੰ ਹੋ ਗਿਆ ਜੀ 10 ਦਿਨ ਤਾਂ ਹੋ ਹੀ ਗਏ ਜੀ।
10 ਦਿਨ ਹੋ ਪਰ ਹਾਲੇ ਤੱਕ ਕੋਈ ਕੰਮ ਨਹੀਂ ਸ਼ੁਰੂ ਹੋਇਆ?
ਹਾਂ ਜੀ। ਹਾਂ ਜੀ।
ਤਲਾਈ ਦਾ?
ਹਾਂ ਜੀ, ਤਲਾਈ ਤਾਂ ਹੋਈ ਜਾਂਦੀ ਜੀ।
ਤਲਾਈ ਹੋਈ ਜਾਂਦੀ ਹੈ, ਵਾਊਚਰ ਨੂੰ ਲੈ ਕੇ ਘੱਟ ਹੋ ਰਹੀ ਹੈ।
ਹਾਂ ਜੀ, ਹਾਂ ਜੀ।
ਲੇਬਰ ਵੀ ਕਿਤੇ ਨਾ ਕਿਤੇ ਪਰੇਸ਼ਾਨ ਹੈਗੀ ਆ। ਉਹਨਾਂ ਦਾ ਕਹਿਣਾ ਹੈਗਾ ਏ ਕਿ ਚੋਰ, ਜਿਵੇਂ ਮੰਨ ਕੋਈ ਲੇਡੀਜ਼ ਹੈਗੀ ਆ, ਬੱਚਿਆਂ ਨੂੰ ਲੈ ਕੇ ਹਨੇਰੇ ਜਿਹੜਾ ਹੈਗਾ ਏ ਝੋਨੇ ਦੀ ਚੋਰੀ ਕਰਦੇ ਆ। ਕਹਿੰਦੇ ਚੌਂਕੀਦਾਰ ਦਾ ਇੱਥੇ ਕੋਈ ਪ੍ਰਬੰਧ ਨਹੀਂ ਹੈਗਾ, ਚੌਂਕੀਦਾਰ ਦਾ ਵੀ ਪ੍ਰਬੰਧ ਹੋਣਾ ਚਾਹੀਦਾ ਹੈਗਾ। ਹੋਰ ਵੀ ਕਿਸਾਨ ਹੈਗੇ ਆ, ਗੱਲਬਾਤ ਕਰਦੇ ਆ ਮੰਡੀ ਦੇ ਹਾਲਾਤ ਨੂੰ ਲੈ ਕੇ। ਬਾਘੇ ਪੁਰਾਣੇ ਦੀ ਮੰਡੀ ਦੇ ਹਾਲਾਤ ਨੂੰ ਲੈ ਕੇ ਲੋਕਾਂ ਦੇ ਵਿੱਚ, ਕਿਸਾਨਾਂ ਦੇ ਵਿੱਚ ਭਾਰੀ ਰੋਸ ਇਹ ਜ਼ਿਆਦਾ ਦੇਖਣ ਨੂੰ ਮਿਲਦਾ ਪਿਆ ਕਿ ਸਰਕਾਰ ਕਹਿੰਦੀ ਹੈ ਕਿ 17 ਵਾਊਚਰ ਦਾ ਜਿਹੜਾ ਝੋਨਾ ਤੋਲਿਆ ਜਾਊਗਾ, ਪਰ 17 ਨਹੀਂ, ਕਿਸਾਨਾਂ ਦਾ ਕਹਿਣਾ ਕਿ ਚਲੋ 20 ਤੱਕ ਦਾ ਵਾਊਚਰ ਜਿਹੜਾ ਹੈਗਾ ਏ ਉਹ ਲਿਆ ਜਾਵੇ ਤੇ ਝੋਨੇ ਦੀ ਖਰੀਦਦਾਰੀ ਜਿਹੜੀ ਹੈਗੀ ਹੈ ਸ਼ੁਰੂ ਕੀਤੀ ਜਾਵੇ। ਹੋਰ ਵੀ ਕਿਸਾਨ ਪਿੰਡਾਂ ਦੇ ਵਿੱਚੋਂ ਜਿਹੜੇ ਝੋਨਾ ਲੈ ਕੇ ਆਉਂਦੇ ਆ ਤਾਂ ਉਹ ਵੀ ਰੱਖ ਸਕਣ ਮੰਡੀ ਦੇ ਵਿੱਚ। ਮੈਂ ਕੈਮਰਾਮੈਨ ਨੂੰ ਕਹੂੰਗੀ ਇੱਕ ਵਾਰੀ ਤਸਵੀਰਾਂ ਦੂਰ ਤੱਕ ਸਾਂਝੀਆਂ ਕਰ ਦਿਓ ਵੀ ਹਾਲਾਂ ਤੱਕ ਜਿਹੜੇ ਹੈਗੀ ਆ ਮੰਡੀ ਪੂਰੀ ਫੁੱਲ ਭਰੀ ਪਈ ਹੈਗੀ ਆ। ਜੇ ਉਧਰਲੇ ਪਾਸੇ ਤੁਸੀਂ ਦੇਖੋਗੇ ਕਿ ਜਿਹੜਾ ਝੋਨਾ ਹੈਗਾ ਬੋਰੀਆਂ ਦੇ ਵਿੱਚ ਜਿਹੜਾ ਪਾ ਕੇ ਇੱਥੇ ਰੱਖਿਆ ਹੋਇਆ ਹੈ, ਪਰ ਇੱਕ ਵਾਊਚਰ ਨੂੰ ਲੈ ਕੇ ਜਿਹੜਾ ਹੈਗਾ ਇਹਦੀ ਤੁਲਾਈ ਘੱਟ ਹੋ ਰਹੀ ਆ। ਹੋਰ ਵੀ ਕਿਸਾਨ ਜੁੜੇ ਨੇ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬਜ਼ੁਰਗੋ, ਕਿਹੜੇ ਪਿੰਡ ਤੋਂ ਆਏ ਹੋ ਜੀ?
ਜੈ ਵਾਲੇ।
ਤੁਸੀਂ?
ਬਹੁਤ ਸੋਹਣੇ ਤੋਂ ਜੀ।
ਕਿੰਨੇ ਦਿਨ ਹੋ ਗਏ ਆਇਆਂ ਨੂੰ?
ਮੈਂ ਤਾਂ ਅੱਜ ਹੀ ਆਇਆ।
ਤੁਸੀਂ?
ਸਾਨੂੰ ਇਹ 3 ਦਿਨ ਹੋ ਗਏ ਬੈਠੇ ਨੂੰ।
ਝੋਨੇ ਦੀ ਤੁਲਾਈ ਨਹੀਂ ਹੁੰਦੀ ਪਈ?
ਨਹੀਂ ਨਹੀਂ, ਹੁੰਦੀ ਤਾਂ ਸਹੀ ਆ। ਦੂਜਾ ਰੇਟ 17 18 15 16 ਭਾਲਦੇ ਆ। ਘੱਟੋ ਘੱਟ 18 19 20 ਦਾ ਚਾਹੀਦਾ ਜੀ, 20 ਕੁ ਦਾ ਚਾਹੀਦਾ, ਮਾੜਾ ਮੋਟਾ ਤਾਂ ਲਾਭ ਹੋ ਹੀ ਜਾਂਦਾ।
20 ਵਾਊਚਰ ਹੋਣਾ ਚਾਹੀਦਾ।
ਹਾਂ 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 ਜੀ ਹਾਂ।
ਕੀ ਲੱਗਦਾ ਕਿ 17 ਭਾਲਦੇ ਹੁਣ ਨਿਕਲਿਆ ਆਊਗਾ?
ਇਹ ਨਹੀਂ, ਇਹ ਤਾਂ ਹੋਈ ਨਿਕਲਦਾ ਹੀ ਨਾ, ਛੱਡਦਾ ਨਹੀਂ, ਗੱਲ ਮਾੜੀ ਮੋਟੀ ਰਹਿੰਦੀ ਹੈ, ਚੌਲਾਂ 'ਚ ਤਾਂ ਰਹਿੰਦੀ ਜੀ, ਉਹ ਨਹੀਂ ਤੇਲ ਪੈ ਜਾਂਦੀ ਹੈ।
3 ਦਿਨ ਹੋ ਗਏ ਆ, ਕਹਿੰਦੇ ਝੋਨਾ ਵੀ ਚੋਰੀ ਵੀ ਕਰਕੇ ਲੈ ਜਾਂਦੇ ਕਈ।
ਓਏ ਆਹ ਜੇ ਜ਼ਿਆਦਾ ਸਾਨੂੰ ਆਹ ਦਿੱਕਤ ਜਿਹੜੇ ਛਾਣਨ ਵਾਲੇ ਨਿੱਕੇ ਨਿੱਕੇ ਜਵਾਕ, ਇਹ ਨਹੀਂ ਮੰਡੀ 'ਚ ਹੋਣੇ ਚਾਹੀਦੇ। ਤੜਕੇ ਤੜਕੇ ਸਦੇਹੀ ਆ ਜਾਂਦੇ, ਪਰ ਪਰ ਝੋਲੀਆਂ ਲੈ ਅੱਜ ਤੜ ਉਹ ਜੋ ਉਹਦੇ ਹੇਠ ਦੀ ਉੱਥੋਂ ਲੈ ਗਏ ਨਿੱਕੇ ਨਿੱਕੇ ਜਵਾਕ।
ਅੱਛਾ, ਚੋਰੀ ਕਰਕੇ ਲੈ ਚੌਕੀਦਾਰ ਦਾ
ਹਾਂ, ਲੈ ਜਾਂਦੇ। ਕੋਈ ਚੌਕੀਦਾਰ ਨਹੀਂ, ਅਸਲ ਗੇਟ ਗੂਟ ਲੱਗਣੇ ਚਾਹੀਦੇ, ਇਹਨਾਂ ਦਾ ਕੋਈ ਪਾਬੰਦੀ ਚਾਹੀਦੀ ਜੀ।
ਨਾ ਸੁੱਤਿਆਂ 'ਚ ਨਾ ਜਾਗਦਿਆਂ।
ਹਾਂ ਹਾਂ ਹਾਂ, ਸੋ ਤਾਂ ਤੁਹਾਨੂੰ ਪਤਾ ਹੀ ਹੈ।
3 ਦਿਨ ਹੋ ਗਏ ਤੁਸੀਂ ਇੱਥੇ ਇੱਦਾਂ ਹੀ ਪਏ ਹੋ।
ਹਾਂ।
ਇੱਕ ਮੈਡਮ ਬਰਫ਼ ਪੈਣੀ ਚਾਹੀਦੀ ਆ, ਪਾਣੀ ਵੱਲੋਂ ਬਹੁਤ ਆਂਦਾ।
ਹਾਂਜੀ।
ਪਾਣੀ 'ਚ ਬਰਫ਼ ਪਾਉਣੀ ਚਾਹੀਦੀ, ਬਰਫ਼ ਨਹੀਂ ਪਾਉਂਦਾ ਕੋਈ।
ਪੀਣ ਵਾਲੇ ਪਾਣੀ ਦੇ ਵਿੱਚ?
ਹਾਂ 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 ਹਾਂ।
ਗਰਮ ਪਾਣੀ ਉਵੇਂ ਪੀ ਜਾਂਦੇ ਹੋ?
ਹੋਰ ਉਵੇਂ ਪੀ ਜਾਂਦੇ ਆ।
ਇੱਥੋਂ ਦੇ ਚੇਅਰਮੈਨ ਦਾ ਜਾਂ ਸੈਕਟਰੀ ਦਾ ਕੋਈ ਵੀ ਇੱਥੇ ਧਿਆਨ ਨਹੀਂ ਹੈਗਾ?
ਉਸ ਰਿੜਕ ਸਾਈ ਤਾਂ ਉਵੇਂ ਪੀ ਜਾਂਦੇ ਉਹ ਜਾ ਕੇ।
ਕੋਈ ਸਰਕਾਰੀ ਪ੍ਰਸ਼ਾਸਨ ਆਉਂਦਾ ਦੇਖਿਆ?
ਨਹੀਂ, ਕੋਈ ਆਇਆ ਨਹੀਂ, ਅਸੀਂ ਤਾਂ ਨਹੀਂ ਵੇਖਿਆ ਇਹਨੂੰ, ਸਾਨੂੰ ਤਾਂ ਅੰਦਰ ਨਾ ਕੋਈ। ਹਾਂ। ਬਾਕੀ ਜਿਹੜੇ ਬੰਦੇ ਪਹਿਲਾਂ ਦੇ ਬੈਠੇ ਉਹਨਾਂ ਨੂੰ ਪਤਾ ਵੀ ਆਉਂਦਾ ਕੋਈ ਕਿ ਨਹੀਂ ਆਉਂਦਾ, ਸਾਡੇ ਹੁਣ ਤਾਂ ਨਹੀਂ ਕੋਈ ਆਇਆ।
ਤੇ ਆਂਟੀ ਹੋਣੀ ਬੈਠੇ ਹੈਗੇ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਕਿੰਨੇ ਦਿਨ ਹੋ ਗਏ ਇੱਥੇ ਬੈਠਿਆਂ ਨੂੰ? ਕਿੰਨੇ ਦਿਨ ਹੋ ਗਏ ਕੰਮ ਕਰਦਿਆਂ ਨੂੰ?
ਕੰਮ ਕਰਦੇ ਨੂੰ ਸਾਨੂੰ ਅੱਜ 12 13 ਦਿਨ ਹੋ ਗਏ।
12 13 ਦਿਨ ਹੋ ਗਏ। ਕਿੰਨਾ ਕੁ ਝੋਨਾ ਚੱਕਿਆ ਜਾ ਰਿਹਾ?
ਬਸ ਵਾਹਵਾ ਚੱਕਿਆ ਗਿਆ ਉਹ ਤਾਂ ਝੋਨਾ ਤਾਂ ਜੇ ਹੁਣ ਮੰਡੀ ਭਰੀ ਆ, ਦੀਵਾਲੀ ਤੇ ਮਗਰੋਂ ਭਰੀ
ਹੁਣ ਤਾਂ ਬਹੁਤ ਚੱਕੇ ਗਏ, ਮਾਲ ਮੂਲ ਵਾਧੂ ਚੱਕਿਆ ਗਿਆ ਹੁਣ ਤਾਂ।
ਹੁਣ
ਨਾਲ ਦੇ ਨਾਲ ਭਰੀ ਜਾਂਦੇ, ਨਾਲ ਦੇ ਨਾਲ ਚੱਕੇ ਜਾਂਦੇ।
ਪਹਿਲਾਂ ਕਹਿੰਦੇ ਨਹੀਂ ਚੱਕਿਆ ਜਾ ਰਿਹਾ।
ਹਾਂਜੀ ਹਾਂਜੀ, ਪਹਿਲਾਂ ਨਹੀਂ ਚਾਹੀਦਾ, ਹੁਣ ਤਾਂ।
ਉਦੋਂ ਕਿਤੇ ਨਾ ਕਿਤੇ ਤੁਹਾਨੂੰ ਵੀ ਪਰੇਸ਼ਾਨੀ ਆਉਂਦੀ?
ਹਾਂਜੀ, ਆਉਂਦੀ ਪਰੇਸ਼ਾਨੀ।
ਜੀ, ਸਾਨੂੰ ਮਿਲਦਾ ਨਹੀਂ ਸੀਗਾ, ਫਿਰ ਸਾਣ ਸੂਣ ਅਸੀਂ
ਸਾਡੇ ਕੋਲ ਜੱਟ ਜ਼ਿਮੀਂਦਾਰ ਆਊਗਾ ਤਾਂ ਸਾਨੂੰ ਆਸਰਾ ਉਹਦੇ ਮਿਲਦਾ ਹੈਗਾ ਬੇਟਾ।
ਉਹ ਮਿਲਦਾ।
ਅਸੀਂ ਗਰੀਬ ਹੈਗੇ ਜਮਾਂ।
ਗਰੀਬ ਆਦਮੀ ਹੈਗੇ।
ਗਰੀਬ
ਲੱਗਦਾ ਕਿ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਜਿਵੇਂ ਮੰਡੀ ਸਾਰੇ ਪਾਸਿਆਂ ਤੋਂ ਭਰੀ ਪਈ ਹੈ ਵੀ ਜਲਦੀ ਖਾਲੀ ਹੋਣੀ ਚਾਹੀਦੀ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਵੀ ਕਿਸਾਨਾਂ ਨੇ ਝੋਨਾ ਸੁੱਟਣਾ ਹੁੰਦਾ ਇੱਥੇ।
ਹਾਂਜੀ ਹੁੰਦਾ, ਸਿੱਟਣਾ ਹੁੰਦਾ।
ਐਤਕੀ ਤਾਂ ਬਹੁਤ ਫਰੀ ਲੱਗਦਾ ਉਹਨੂੰ ਬਹੁਤ।
ਚੋਰੀ ਕਿੰਨੀ ਕੁ ਹੁੰਦੀ ਹੈ? ਕਹਿੰਦੇ ਚੋਰੀ ਬੜੀ ਹੁੰਦੀ ਝੋਨੇ ਦੀ ਲੋਕ।
ਚੋਰੀ ਦਾ ਪੁੱਤ ਅਸੀਂ ਤਾਂ ਚਲੇ ਜਾਂਦੇ ਹੈਗੇ ਆ। ਹੁਣ ਮਗਰੋਂ ਘਰੇ ਜਾ ਵੜਦੇ, ਘਰੇ ਘਰੇ ਚਲੇ ਜਾਂਦੇ ਤਾਂ ਰਾਤ ਨੂੰ ਰਹਿੰਦੇ ਗੇ।
ਚਲੇ
ਇਹ ਤਾਂ ਆਪਣੀ ਆਪਦੀ ਦੁਕਾਨਾਂ
ਰਹਿੰਦੇ ਆ, ਜਿਵੇਂ ਉਹ ਕਹਿੰਦੇ ਬੱਚੇ ਲੈ ਜਾਂਦੇ ਆ, ਲੇਡੀਜ਼ ਲੈ
ਹਾਂ, ਬੱਚੇ ਹੈਗੇ ਬੇਟੇ, ਬੱਚੇ ਨਿੱਕੇ, ਉਹਨਾਂ ਦੇ ਨਹੀਂ ਆਪਾਂ ਕਹਿ ਸਕਦੇ ਗੇ। ਆਪਣੀ ਤਾਂ ਆਪਦੀਆਂ ਦੁਕਾਨਾਂ ਹੈਗਾ, ਆਪਦੀ ਦਾਨ ਕਰਦਾ ਮੂੰਹ ਕਰਦੇ ਬੈਠੇ।
ਮੈਡਮ, ਬਾਰਦਾਨਾ ਵੀ ਚੁਕਾਉਣਾ ਚਾਹੀਦਾ, ਬਾਰਦਾਨੇ ਦਾ ਬਹੁਤ ਔਖਾ ਸਾਨੂੰ।
ਅੱਛਾ ਜੀ, ਉਹ ਵੀ ਨਹੀਂ ਕੋਈ ਚੱਕਦਾ ਪਿਆ?
ਆਹੋ, ਉਹ ਤੁਹਾਡੇ ਸਾਹਮਣੇ ਵੇਲਾ ਵੀ ਰਾਹ ਤੇ ਪਾਈ ਜਾਂਦੇ ਆ, 4 ਦਿਨ ਬੈਠੇ ਰਹੀਦਾ। ਬਾਰਦਾਨਾ ਚੱਕਿਆ ਜਾਵੇ ਤਾਂ ਝੋਨਾ ਵਿਖੀ ਜਾਊਗਾ ਨਾਲ ਦੀ ਨਾਲ।
ਅੱਛਾ,
ਹਾਂ, ਥਾਂ ਹੈ ਨਹੀਂ, ਹਾਂ, ਥਾਂ ਹੈ ਨਹੀਂ।
ਤੁਸੀਂ ਕਿੱਥੋਂ ਆਏ ਆ ਜੀ?
ਆਹ ਪਿੰਡ ਹੀ ਹੈ ਜੀ ਬਾਬਾ।
ਆਹੀ ਆ। ਝੋਨਾ ਲੈ ਕੇ ਆਏ ਆ ਤੁਸੀਂ ਇੱਥੇ?
ਨਹੀਂ, ਇੱਥੇ ਅਸੀਂ ਦਾ ਲੇਬਰ ਦਾ ਕੰਮ ਕਰਦੇ।
ਲੇਬਰ ਦਾ। ਲੇਬਰ ਨੂੰ ਵੀ ਕਿਤੇ ਨਾ ਕਿਤੇ ਕਿਸਾਨਾਂ ਦੇ ਨਾਲ ਪਰੇਸ਼ਾਨੀ ਆਉਂਦੀ ਹੋਊਗੀ।
ਸਾਰਿਆਂ ਦੇ ਨਾਲ ਹੀ ਹੈ ਜੀ, ਸਾਰਿਆਂ ਦੇ ਨਾਲ ਹੀ ਹੈ। ਜੇ ਕਿਸਾਨ ਨੂੰ ਪਰੇਸ਼ਾਨੀ ਹੈ ਤੇ ਨਾਲ ਲੇਬਰ ਨੂੰ ਵੀ।
ਲੇਬਰ ਨੂੰ ਵੀ ਪਰੇਸ਼ਾਨੀ ਹੈਗੀ ਆ। ਕੀ ਲੱਗਦਾ ਕਿ ਇਹਨਾਂ ਦਾ ਜਿਵੇਂ ਵਾਊਚਰ ਨੂੰ ਲੈ ਕੇ ਹੈਗਾ ਕਿਸਾਨਾਂ ਦਾ ਵੀ, ਕਹਿੰਦੇ ਵੀ ਚਲੋ 20 ਤੱਕ ਦਾ ਵਾਊਚਰ ਜਿਹੜਾ ਝੋਨੇ ਦੀ ਖਰੀਦਦਾਰੀ ਹੋਣੀ ਚਾਹੀਦੀ?
ਨਹੀਂ, ਦੇਖੋ ਜੀ, ਝੋਨਾ ਤਾਂ ਵਿਕੀ ਜਾਂਦਾ ਹੈ। ਕਿਹੜਾ ਸੁੱਕਾ ਝੋਨਾ ਹੈ ਉਹ ਤਾਂ ਵਿਕੀ ਜਾਂਦਾ ਹੈ। ਕਿਹੜਾ ਮੂਲੋਂ ਹੀ ਜ਼ਿਆਦਾ ਹੁਣ ਗਿੱਲਾ ਹੀ ਲੈ ਕੇ ਆ ਗਿਆ ਤੇ ਫਿਰ ਉਹਦਾ ਕਿਸੇ ਦੇ ਵੱਸ ਦੀ ਗੱਲ ਨਹੀਂ।
ਨਹੀਂ, ਜਿਹੜੇ ਕਈ ਦਿਨਾਂ ਤੋਂ ਬੈਠੇ ਆ, ਹੁਣ ਜਿਵੇਂ ਧੁੱਪ ਪੂਰੀ ਕਰੜੀ ਧੁੱਪ ਹੈਗੀ ਆ, ਉਹ ਕਹਿੰਦੇ ਵੈਸੇ ਵੀ ਝੋਨੇ ਸੁੱਕੇ ਸੀ, ਇੱਕ ਧੁੱਪ ਇੰਨੀ ਲੱਗੀ ਪਈ ਹੈਗੀ ਆ।
ਨਹੀਂ ਜੀ, ਕਿਹੜਾ ਵਿੱਚੋਂ ਤੇਲਿਆ ਵੱਢਿਆ ਜਾਂਦਾ ਉਹ ਫਿਰ ਔਖਾ ਹੋ ਜਾਂਦਾ। ਕਿਵੇਂ ਸੁੱਕਾ ਝੋਨਾ, ਸੁੱਕਾ ਤਾਂ ਚੱਕੀ ਜਾਂਦੇ ਆ, ਚੱਕੀ ਜਾਂਦੇ ਆ, ਵਿਖੀ ਵੀ ਜਾਂਦਾ, ਤੁਲੀ ਵੀ ਜਾਂਦਾ।
ਨਾਲ ਨਾਲ ਚੱਕੀ ਜਾਂਦੇ। ਪ੍ਰਸ਼ਾਸਨ ਆਉਂਦਾ ਇੱਥੇ, ਗੇੜਾ ਮਾਰ ਕੇ ਜਾਂਦਾ?
ਨਹੀਂ, ਪ੍ਰਸ਼ਾਸਨ ਨਹੀਂ ਆਉਂਦਾ ਜੀ ਕੋਈ।
ਦੇਖਿਆ ਨਹੀਂ ਹਾਲੇ ਤੱਕ?
ਨਹੀਂ ਜੀ।
ਇਹ ਜੀ ਬਾਰਦਾਨੇ ਦਾ ਬਹੁਤ ਵੱਡਾ ਕੰਮ ਆ। ਬਾਰਦਾਨਾ ਚੱਕਿਆ ਜਾਵੇ ਤਾਂ ਸਾਡਾ ਝੋਨਾ ਲਵੇ। ਅਸੀਂ ਹੁਣ ਤਿੰਨ ਟਰਾਲੀਆਂ ਲਾ ਕੇ ਗਏ, ਦੂਜਾ ਲੱਦ ਕੇ ਘਰੇ ਲੈ ਖੜੇ ਆ।
ਅੱਛਾ, ਅੱਧਾ ਘਰੇ ਲਿਆ
ਇਹ ਤਾਂ ਕੀ ਕਰਕੇ ਹੁਣ ਜੋ ਥਾਂ ਹੈ ਨਹੀਂ। ਬਾਰਦਾਨੇ ਦਾ ਬਹੁਤ ਵੱਡਾ ਕੰਮ ਆ।
ਕਿਤੇ ਨਾ ਕਿਤੇ ਕਿਸਾਨਾਂ ਦਾ
ਇੱਕ ਪਾਣੀ ਦਾ ਬੰਦੋਬਸਤ ਜ਼ਰੂਰ ਕਰਨਾ, ਤੱਤਾ ਪਾਣੀ ਪੀ ਜਾਂਦੇ ਅਸੀਂ, ਜਾ ਕੇ ਵੇਖ ਲਓ।
ਪਾਣੀ ਪੀਣ ਦਾ ਪ੍ਰਬੰਧ?
ਹਾਂ, ਪ੍ਰਬੰਧ ਤਾਂ ਹੈਗਾ, ਤੱਤਾ ਪਾਣੀ, ਹਾਂ, ਬਰਫ਼ ਚਾਹੀਦੀ ਹੈ।
ਪਾਣੀ ਠੰਡਾ ਨਹੀਂ ਹੈਗਾ।
ਹਾਂ, ਇਹ ਕੰਮ ਕਰਨ ਵਾਲਾ ਤੁਹਾਡੇ।
ਕਿਤੇ ਨਾ ਕਿਤੇ ਕਿਸਾਨਾਂ ਦਾ ਕਹਿਣਾ ਹੈਗਾ ਕਿ ਬਾਰਦਾਨਾ ਜਿਹੜਾ ਹੈਗਾ, ਜਗ੍ਹਾ ਨਹੀਂ ਹੈਗੀ, ਉਹ ਰੁਲਦਾ ਪਿਆ, ਅੱਧਾ ਇਹਨਾਂ ਦਾ ਘਰਾਂ ਦੇ ਵਿੱਚ ਰੱਖਿਆ ਹੋਇਆ। ਜੇ ਗੱਲ ਕਰੀਏ ਇੱਥੇ ਚੌਂਕੀਦਾਰ ਦੀ ਤਾਂ ਉਹ ਕਹਿੰਦੇ ਉਹ ਪ੍ਰਬੰਧ ਨਹੀਂ ਹੈਗੇ, ਕੋਈ ਪ੍ਰਸ਼ਾਸਨ ਇੱਥੇ ਗੇੜਾ ਨਹੀਂ ਮਾਰਦਾ। ਬੱਚੇ ਜਿਹੜੇ ਹੈਗੇ ਆ ਜਾਂ ਹੋਰ ਕਈ ਲੇਡੀਜ਼ ਇਹੋ ਜਿਹੀਆਂ ਹੈਗੇ ਸ਼ਰਾਰਤੀ ਅਨਸਰ ਜਿਹੜੇ ਝੋਨਾ ਚੋਰੀ ਕਰਦੇ ਨੇ। ਪੀਣ ਵਾਲੇ ਪਾਣੀ ਦੇ ਵਿੱਚ ਜਿਹੜਾ ਹੈਗਾ ਗਰਮ ਆ ਹਾਲੇ, ਕਿਉਂਕਿ ਦੇਖੋ ਪੂਰੀ ਠੰਡ ਨਹੀਂ ਆਈ ਹੈਗੀ, ਬਿਲਕੁਲ ਧੁੱਪ ਹੈਗੀ ਹੈ, ਕਰੜੀ ਧੁੱਪ ਹੈਗੀ ਹੈ, ਤੇ ਇਹਨਾਂ ਦਾ ਕਹਿਣਾ ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਨਹੀਂ। ਹਰੇਕ ਕਿਸਾਨ ਦੇ ਨਾਲ ਗੱਲਬਾਤ ਕੀਤੀ ਆ। ਇੱਥੇ ਜਿਹੜੇ ਕਹਿੰਦੇ ਇੱਥੋਂ ਦੇ ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਹੈਗੇ ਆ ਜਾਂ ਇੱਥੋਂ ਦੇ ਸੈਕਟਰੀ ਹੈਗੇ ਆ, ਕਿਸੇ ਵੀ ਪ੍ਰਸ਼ਾਸਨ ਨੂੰ ਅਸੀਂ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਨਹੀਂ ਦੇਖਿਆ। ਸੋ ਤੁਸੀਂ ਜੁੜੇ ਰਹੋ ਜੀ heaven India TV ਦੇ ਨਾਲ। ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ? ਕਿਸਾਨਾਂ ਦੇ ਪ੍ਰਤੀ ਤੁਸੀਂ ਇਹ ਜਿਹੜਾ ਹੈਗਾ ਵੀਡੀਓ ਦੇ ਵਿੱਚ ਵੱਧ ਤੋਂ ਵੱਧ ਮੈਸੇਜ ਕਰਨਾ ਇਹਨਾਂ ਮੰਡੀਆਂ ਨੂੰ ਲੈ ਕੇ, ਕਿਉਂਕਿ ਕਿਸਾਨਾਂ ਦਾ ਕਹਿਣਾ ਕਿ ਕਿਸਾਨ ਇਸ ਵਾਰੀ ਨਹੀਂ, ਹਰ ਵਾਰ ਜਿਹੜਾ ਹੈਗਾ ਮੰਡੀਆਂ ਦੇ ਵਿੱਚ ਰੁਲਦਾ। ਕਿ ਕਿਸਾਨ ਇਸ ਵਾਰ ਫਿਰ ਮੰਡੀਆਂ ਦੇ ਵਿੱਚ ਰੁਲੂਗਾ? ਕੀ ਪ੍ਰਸ਼ਾਸਨ ਇਹਨਾਂ ਦੀ ਕੋਈ ਸੁਣਵਾਈ ਕਰੂਗਾ? ਇਹ ਆਉਣ ਵਾਲਾ ਸਮਾਂ ਦੱਸੂਗਾ। ਜੁੜੇ ਰਹਿਣਾ heaven India TV ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਧੰਨਵਾਦ।